ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਉਸ ਨੂੰ ਬਾਅਦ ਦੇ ਵਿੱਚ ਨੈਚੁਰਲ ਕਲੈਮਿਟੀ ਜੋ ਕਿ ਕੀਤਾ ਗਿਆ, ਜੋ ਰਾਜ ਸਭਾ ਐਮਪੀ ਹੈਗੇ ਨੇ ਵਿਕਰਮਜੀਤ ਸਾਹਨੀ, ਉਹਨਾਂ ਨੇ ਉਪਰਾਲਾ ਕੀਤਾ, ਉਹਨਾਂ ਨੇ ਲੈਟਰ ਲਿਖੀ ਮਿਨਿਸਟਰ ਨੂੰ। ਉਸ ਤੋਂ ਬਾਅਦ ਪੰਜਾਬ 'ਚ ਜਿਹੜੇ ਹੜ੍ਹ ਆਏ ਉਹਨਾਂ ਨੂੰ ਨੈਚੁਰਲ ਕਲੈਮਿਟੀ ਕੀਤਾ ਗਿਆ ਔਰ ਐਮਪੀ ਲੈਡਸ ਦੇ ਥਰੂ ਜਿਹੜੇ ਫੰਡਸ ਨੇ ਪੰਜਾਬ ਨੂੰ ਡੋਨੇਟ ਕੀਤੇ ਗਏ ਨੇ। ਉਸ ਦੇ ਵਿੱਚ ਕੁਝ aam aadmi party ਦੇ ਐਮਪੀਸ ਨੇ, ਇਸ ਤੋਂ ਇਲਾਵਾ ਕੁਝ ਬਾਹਰਲੇ ਸੂਬਿਆਂ ਦੇ ਐਮਪੀਸ ਹੈਗੇ ਨੇ। ਵਧੇਰੇ ਜਾਣਕਾਰੀ ਦੇ ਲਈ ਗੱਲ ਕਰਾਂਗੇ, ਸਾਡੇ ਨਾਲ ਮੌਜੂਦ ਨੇ MP Vikramjit Singh Sahney. Sir, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ PTC news.
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਧੰਨਵਾਦ ਜੀ।
ਸਰ, ਜਾਣਨਾ ਚਾਹਾਂਗੇ ਕਮੇਟੀ ਕਿਸ ਤਰ੍ਹਾਂ ਬਣੀ ਔਰ ਐਮਪੀ ਲੈਡਸ।
ਇਹ ਜਦੋਂ ਪੰਜਾਬ ਦੇ ਵਿੱਚ ਇੰਨੀ ਤਰਾਸਦੀ ਆਈ ਤੇ ਅਸੀਂ ਦੇਖਿਆ ਕਿ ਵੀ ਐਮ ਪੀ ਐਲ ਡੀ ਫੰਡ ਵਿੱਚੋਂ ਜਦੋਂ ਬੋਟਸ ਦੀ ਲੋੜ ਪਈ ਤਾਂ ਤਾਰਪੁਲਿਨ ਦੀ, ਹੋਰ ਸਮਾਨ ਦੀ, ਡੀਸਿਲਟਿੰਗ ਲਈ ਟਰੈਕਟਰਾਂ ਦੀ, ਜੇਸੀਬੀ ਦੀ, ਤੇ ਬੜੇ ਹੈਰਾਨੀਜਨਕ ਉਹ ਲੱਗਿਆ ਕਿ ਜਿਹੜੇ ਸਾਡਾ ਐਮ ਪੀ ਐਲ ਡੀ ਦਾ ਪੋਰਟਲ ਹੁੰਦਾ ਹੈ ਪਾਰਲੀਮੈਂਟ ਦਾ, ਉੱਥੇ ਨੈਚੁਰਲ ਕਲੈਮਿਟੀ ਦੇ ਸੈਕਸ਼ਨ 'ਚ ਜਾ ਕੇ Punjab flood was not listed as a calamity. ਤੇ ਜਦੋਂ ਤੱਕ ਅਸੀਂ ਫਿਰ ਉਹ ਉਹਦੇ ਤੇ ਟਿਕ ਨਹੀਂ ਕਰ ਪਾ ਰਹੇ ਸੀ ਵੀ ਕਾਹਦੇ ਲਈ ਆਪਾਂ ਦੇ ਰਹੇ ਹਾਂ। ਤੇ ਉਹ ਫਿਰ ਇਮੀਡੀਏਟਲੀ ਅਸੀਂ ਲਿਖਿਆ ਲੈਟਰ ਤੇ ਉਹਦੇ ਕੰਸਰਨਡ ਮਿਨਿਸਟਰ ਮਿਸਟਰ ਇੰਦਰਜੀਤ ਰਾਓ ਜੀ, ਤੇ ਉਹਨਾਂ ਨਾਲ ਮੈਂ ਗੱਲ ਵੀ ਕੀਤੀ। ਖੈਰ, ਉਹਨਾਂ ਨੇ ਫੌਰੀ ਐਕਸ਼ਨ ਲਿਆ ਤੇ ਉਹਨਾਂ ਨੇ ਕਿਹਾ ਵੀ ਬੜੀ ਇਹ ਜੈਨੂਅਨ ਡਿਮਾਂਡ ਹੈ। ਫਿਰ ਅਗਲੇ ਦਿਨ ਅਸੀਂ ਮਿਨਿਸਟਰੀ ਗਏ, ਪਾਰਲੀਮੈਂਟ ਹਾਊਸ 'ਚ ਮਿਲ, ਸੈਕਟਰੀਏਟ 'ਚ ਮਿਲਿਆ, ਉਹਨਾਂ ਨੇ ਉਹ ਅਮੈਂਡ ਕਰਤਾ ਤੇ ਇਮੀਡੀਏਟਲੀ ਸਾਨੂੰ ਮੈਂ ਕਿਹਾ ਚੌਵੀ ਘੰਟੇ ਦੇ ਅੰਦਰ ਹੀ ਅਸੀਂ, ਮੈਂ ਜਾਤੀ ਤੌਰ ਤੇ ਆਪਣਾ ਇੱਕ ਕਰੋੜ ਰੁਪਇਆ ਐਮ ਪੀ ਐਲ ਡੀ ਫੰਡ ਚੋਂ ਅਸੀਂ ਪਾਇਆ। ਫਿਰ ਉਸ ਤੋਂ ਬਾਅਦ ਭਗਵੰਤ ਮਾਨ ਜੀ, ਉਹਨਾਂ ਨੇ ਜਦੋਂ ਇੱਕ ਮੀਟਿੰਗ ਲਈ ਸਾਰੇ ਐਮਪੀਜ਼ ਦੀ, ਐਮ ਐਲ ਏਜ਼ ਦੀ, ਸਾਰੇ ਪੰਜਾਬ ਬਾਰੇ, ਉਹਦੇ 'ਚ ਵੀ ਉਹਨਾਂ ਨੇ ਅਪੀਲ ਕੀਤੀ ਕਿਉਂਕਿ ਹੁਣ ਖੁੱਲ੍ਹ ਗਿਆ। ਫਿਰ ਅਸੀਂ ਉਹਦਾ ਪ੍ਰੋਸੀਜਰ ਵੀ ਭੇਜਿਆ ਉੱਥੇ ਪੰਜਾਬ ਸਰਕਾਰ ਨੂੰ ਤੇ ਸਾਰੇ ਐਮਪੀਜ਼ ਨੂੰ ਵੀ ਦੱਸਿਆ। ਪਰ ਅੱਜ ਪਤਾ ਲੱਗਿਆ ਕਿ ਅੱਜ ਪਾਰਲੀਮੈਂਟ ਦਾ ਪਹਿਲਾ ਦਿਨ ਸੀ, ਮੈਂ ਸਵਾਲ ਪੁੱਛਿਆ ਸੀ ਕਿ ਵੀ ਇਹਦੇ 'ਚ ਕਿੰਨੇ ਪੈਸੇ ਆਏ। ਨੌ ਕਰੋੜ ਪਝੱਤਰ ਲੱਖ ਰੁਪਇਆ ਡਿਫਰੈਂਟ ਐਮਪੀਜ਼ ਨੇ ਦਿੱਤਾ, ਚਾਰ ਕਰੋੜ ਪਝੱਤਰ ਲੱਖ ਰੁਪਇਆ ਪੰਜਾਬ ਦੇ ਪੰਜ ਐਮਪੀਜ਼ ਨੇ ਪੰਜਾਬ ਲਈ ਐਮ ਪੀ ਐਲ ਡੀ ਫੰਡ 'ਚ ਦਿੱਤਾ, ਖਾਲੀ ਪੰਜ ਐਮਪੀਜ਼ ਨੇ ਦਿੱਤਾ। ਬਾਕੀ ਪੰਜ ਐਮਪੀਜ਼ ਪੰਜਾਬ ਤੋਂ ਬਾਹਰ ਦੇ ਨੇ, ਉਹਦੇ ਦੋ ਦਿੱਲੀ ਦੇ ਨੇ। ਪਰ ਅੱਛੀ ਗੱਲ ਹੈ ਵੀ ਉੜੀਸਾ ਦੇ ਇੱਕ ਐਮਪੀ ਨੇ ਇੱਕ ਕਰੋੜ ਦਿੱਤਾ, ਗੁਜਰਾਤ ਦੇ ਕਿਸੇ ਨੇ ਪੰਜਾਹ ਲੱਖ ਦਿੱਤਾ, ਇੱਦਾਂ ਦਿੱਤਾ। ਪਰ ਮੈਂ ਸਾਰੇ ਜਿਹੜੇ ਖਾ ਮੈਂਬਰਸ ਆਫ ਪਾਰਲੀਮੈਂਟ, ਖਾਸ ਕਰਕੇ ਜਿਹੜੇ ਪੰਜਾਬ ਤੋਂ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਘੱਟੋ ਘੱਟ ਐਮ ਪੀ ਐਲ ਡੀ ਫੰਡ 'ਚੋਂ ਇੱਕ ਇੱਕ ਕਰੋੜ ਰੁਪਈਆ ਇਹ ਫਲੱਡ ਲਈ ਔਰ ਇਸ ਐਕਟੀਵਿਟੀ ਲਈ ਦੇਣਾ ਚਾਹੀਦਾ, ਕਿਉਂਕਿ ਹਜੇ ਵੀ ਘਰਾਂ ਦੀ ਮੁਰੰਮਤੀ ਚੱਲ ਰਹੀ ਹੈ, ਕੰਪਨਸੇਸ਼ਨ ਗਿਰਦਾਵਰੀ ਚੱਲ ਰਹੀ ਹੈ ਔਰ ਡੀਸਿਲਟਿੰਗ ਚੱਲ ਰਹੀ ਹੈ, ਰੇਤਾ ਡੀ ਵਾਟਰਿੰਗ ਚੱਲ ਰਹੀ ਹੈ, ਬਹੁਤ ਕੰਮ ਬਾਕੀ ਹੈ। ਸ਼ਾਇਦ ਸਾਨੂੰ ਭੁੱਲਣਾ ਨਹੀਂ ਚਾਹੀਦਾ, ਅਸੀਂ ਜਲਦੀ ਭੁੱਲ ਜਾਂਦੇ ਹਾਂ ਗੱਲ ਨੂੰ। ਇਹ ਹਜੇ ਛੱਬੀ ਸਤਾਈ ਅਗਸਤ ਨੂੰ ਆਏ ਸੀ ਸਤੰਬਰ, ਹਜੇ ਮੈਨੂੰ ਨਹੀਂ ਲੱਗਦਾ ਕਿ ਕਣਕ ਦੀ ਵੀ ਅੱਧੇ ਤੋਂ ਜ਼ਿਆਦਾ ਪੈਲੀਆਂ 'ਚ ਕਣਕ ਦੀ ਬਿਜਾਈ ਨਹੀਂ ਹੋਈ ਹੋਣੀ ਮੇਰੇ ਹਿਸਾਬ ਨਾਲ। ਉੱਥੇ ਮੈਂ ਤਾਂ ਹਰ ਹਫ਼ਤੇ ਹੀ ਜਾਂਦਾ, ਅਜਨਾਲਾ, ਡੇਰਾ ਬਾਬਾ ਨਾਨਕ, ਉਹ ਸਾਰੇ ਰਮਦਾਸ, ਧਰਮਕੋਟ, ਪੱਤਨ ਤੱਕ, ਪਰਲੇ ਪਾਰ ਰਾਵੀ ਦੇ। ਅਤੇ ਇਸ ਲਈ ਕੰਮ ਅਜੇ ਖਤਮ ਨਹੀਂ ਹੋਇਆ ਅਤੇ ਆਪਾਂ ਨੂੰ we should not be complacent ਅਤੇ ਆਪਾਂ ਨੂੰ ਇਸ ਦੁੱਖ ਦੀ ਘੜੀ 'ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ M P L D fund ਹੈ ਉਹ ਯੂਜ਼ ਕਰੀਏ ਔਰ ਆਪਣੇ ਵੱਲੋਂ ਵੀ ਕਰੀਏ। ਉਹ ਤਾਂ ਸਾਰੇ ਹੀ ਚਲੋ ਕਰ ਰਹੇ ਆਪਣੇ ਲੈਵਲ 'ਤੇ, ਐਨ ਜੀ ਓਜ਼ ਵੀ ਕਰ ਰਹੀਆਂ, ਪਰ ਮੈਂ ਸਾਰੇ ਐਮ ਪੀਜ਼ ਨੂੰ ਅਪੀਲ ਕਰਦਾ ਵੀ ਆਪਾਂ ਐਮ ਪੀ ਲਈ ਇਹ ਅਠਾਰਾਂ ਦਸੰਬਰ ਤੱਕ ਆਪਣੇ ਕੋਲ ਟਾਈਮ ਹੈ ਜੋ ਸਰਕਾਰ ਨੇ ਦਿੱਤਾ, ਤਾਂ ਵੱਧ ਤੋਂ ਵੱਧ ਇਹਦੇ 'ਚ ਫੰਡ ਭੇਜੀਏ, ਘੱਟੋ ਘੱਟ ਪੰਜਾਬ ਦੇ ਐਮ ਪੀਜ਼ ਤੇ ਕੰਟਰੀਬਿਊਟ ਕਰਨ।
ਸਰ, ਖਾਸ ਤੌਰ 'ਤੇ ਜਿੱਦਾਂ ਤੁਹਾਡੇ ਵੱਲੋਂ ਕੰਟਰੀਬਿਊਸ਼ਨ ਕੀਤਾ ਗਿਆ, ਹੋਰ ਵੀ ਕੁਛ ਐਮਪੀਸ ਵੱਲੋਂ ਕੀਤਾ ਗਿਆ, ਬਟ ਸਰ ਪੰਜਾਬ ਦੇ ਹੀ ਐਮਪੀਸ, ਖਾਸ ਤੌਰ 'ਤੇ ਕਾਂਗਰਸ ਦੇ ਐਮਪੀ ਕਿਸੇ ਵੀ
ਨਹੀਂ ਚਲੋ, ਮੈਂ ਉਹ ਮੈਂ ਉਹ ਰਾਜਨੀਤਿਕ 'ਚ ਨਹੀਂ ਪੈਣਾ ਚਾਹੁੰਦਾ, ਮਤਲਬ ਮੈਂ ਪੰਜਾਬ ਦੇ ਐਮ ਪੀ ਸਾਰਿਆਂ ਦਾ ਆਪਣਾ ਸਾਂਝਾ ਫਰਜ਼ ਬਣਦਾ ਔਰ ਮੈਂ ਹਮੇਸ਼ਾ ਸਾਰਿਆਂ ਨੂੰ ਅਪੀਲ ਕਰਦਾ ਕਿ ਪੰਜਾਬ ਦੇ ਮੁੱਦਿਆਂ 'ਤੇ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ। ਜਦੋਂ ਪਾਰਲੀਮੈਂਟ ਸੈਸ਼ਨ ਹੁੰਦਾ, ਮੈਂ ਸਾਰਿਆਂ ਨੂੰ ਪ੍ਰੀਤੀ ਭੋਜ 'ਤੇ ਵੀ ਬੁਲਾਉਂਦਾ, ਫਿਰ ਪਰਸੋਂ ਮੈਂ ਫਿਰ ਸੱਦਾ ਦਿੱਤਾ ਹੈ, ਸਾਰੇ ਮੈਨੂੰ ਉਮੀਦ ਆਉਣਗੇ। ਹੁਣ ਜਿਵੇਂ ਅੱਜ ਇੱਕ ਪਾਰਲੀਮੈਂਟ ਦੇ ਵਿੱਚ ਹੋਰ ਮੈਂ ਸਵਾਲ ਪਾਇਆ ਸੀ, ਉਹਦਾ ਜਵਾਬ ਮਿਲਿਆ ਕਿ ਪੰਜਾਬ ਦੇ ਵਿੱਚ ਫਲਾਈਟਾਂ ਨੂੰ ਲੈ ਕੇ। ਹੁਣ ਆਪਣੇ ਚੰਡੀਗੜ੍ਹ ਇੱਥੋਂ ਚਾਲੀ, ਹਰ ਇੱਕ ਨੂੰ ਪਤਾ ਹੈ ਦਿੱਲੀ ਦਾ ਚਾਲੀ ਪੰਤਾਲੀ ਪਰਸੈਂਟ ਟ੍ਰੈਫਿਕ ਪੰਜਾਬ ਤੋਂ ਆ ਰਿਹਾ। ਸਾਰੇ ਵਿਚਾਰੇ ਬਜ਼ੁਰਗ ਅਤੇ ਮਾਵਾਂ ਅਤੇ ਬੱਚੇ, ਅਤੇ ਉਹ ਤੁਸੀਂ ਦੇਖੋ ਰਾਤ ਨੂੰ ਠੰਡ ਹੈ, ਗਰਮੀ, ਉੱਥੋਂ ਪੰਜਾਬ ਤੋਂ ਤੁਰੇ ਆਉਂਦੇ ਦਿੱਲੀ। ਆਪਣੇ ਫਸਟ ਕਲਾਸ ਏਅਰਪੋਰਟ ਬਣ ਗਏ ਅੰਮ੍ਰਿਤਸਰ, ਮੋਹਾਲੀ, ਹੁਣੇ ਲੁਧਿਆਣੇ ਉੱਥੇ ਲਾਗੇ ਸ਼ੁਰੂ ਹੋ ਜਾਣਾ, ਅਤੇ ਫਲਾਈਟਾਂ ਓਨੀਆਂ ਨਹੀਂ ਹੈਗੀਆਂ। ਉਹ ਹੁਣ ਸਿਵਲ ਐਵੀਏਸ਼ਨ ਮਿਨਿਸਟਰ ਨੇ ਅੱਜ ਜਵਾਬ ਦਿੱਤਾ ਮੇਰੇ ਸਵਾਲ ਦਾ ਕਿ ਜੀ ਇਹ ਬਾਈਲੈਟਰਲ ਸੀਟ ਐਗਰੀਮੈਂਟ ਦੇ ਅੰਦਰ ਤਹਿਤ ਇਹ ਏਅਰਲਾਈਨਾਂ ਨੂੰ ਦਿੱਤੀਆਂ ਜਾਂਦੀਆਂ। ਹੁਣ ਪਹਿਲਾਂ ਮੈਂ ਇਹਦੇ ਬਾਰੇ 'ਚ ਦੋ ਸਾਲ ਪਹਿਲਾਂ ਜੋਤਿਰਾਦਿੱਤਿਆ ਸਿੰਧੀਆ ਜੀ ਨੂੰ ਮਿਲਿਆ ਸੀ, ਉਦੋਂ ਉਹਨਾਂ ਨੇ ਮੈਨੂੰ ਲਿਖਤੀ ਰੂਪ 'ਚ ਜਵਾਬ ਦਿੱਤਾ ਸੀ ਕਿ ਵੀ ਇਹ ਪੁਆਇੰਟ ਆਫ ਕਾਲ ਦੇ ਵਿੱਚ ਜਿਹੜਾ ਫੋਰਨ ਕੈਰੀਅਰਸ ਨੂੰ ਅਸੀਂ ਅਲਾਉ ਕੀਤਾ ਉਹ ਅੰਮ੍ਰਿਤਸਰ ਵੀ ਹੈਗਾ। ਪਰ ਹੁਣ ਪ੍ਰੋਬਲਮ ਇਹ ਹੈ ਕਿ ਕਈ ਏਅਰਲਾਈਨਾਂ ਅੰਮ੍ਰਿਤਸਰ ਤੇ ਫਿਰ ਵੀ ਪੰਜ ਛੇ ਫੋਰਨ ਏਅਰਲਾਈਨਾਂ ਆ ਰਹੀਆਂ, ਲੇਕਿਨ ਮੋਹਾਲੀ ਕੋਈ ਖਾਸ ਏਅਰਲਾਈਨ ਮੇਰੇ ਹਿਸਾਬ ਨਾਲ ਨਹੀਂ ਆ ਰਹੀ। ਇੰਡੀਅਨ ਇਹ ਕੈਰੀਅਰ ਹੀ ਜਾਂਦੇ ਹੈ, ਦੁਬਈ ਜਾਣ, ਸ਼ਾਰਜਾ ਜਾਣ, ਉੱਥੋਂ ਨਹੀਂ ਆਉਂਦੀ, ਸ਼ਾਇਦ ਇੰਡੀਗੋ ਵਗੈਰਾ ਦੀ ਫਲਾਈਟ ਹੈ। ਹੁਣ ਇਹਨਾਂ ਨੇ ਤੇ ਮਤਲਬ ਉਹਦੇ ਬਾਰੇ ਕੁਝ ਕਮਿਟ ਨਹੀਂ ਕੀਤਾ, ਇਹਨਾਂ ਨੇ ਕਿਹਾ ਜੀ ਇਹ ਬਾਈਲੈਟਰਲ ਸੀਟ ਐਗਰੀਮੈਂਟ ਹੈ। ਜਿਵੇਂ ਹੁਣ ਐਮਰੇਟਸ ਏਅਰਲਾਈਨ ਹੈ, ਉਹ ਆਉਣਾ ਚਾਹੁੰਦੀ ਹੈ ਪੰਜਾਬ, ਜਾਂ ਹੋਰ ਵੀ ਏਅਰਲਾਈਨਾਂ ਜਿਹੜੀਆਂ, ਜਦੋਂ ਤੱਕ ਵੱਡੀਆਂ ਏਅਰਲਾਈਨਾਂ ਕਨੈਕਟ ਨਹੀਂ ਕਰਨਗੀਆਂ ਅੰਮ੍ਰਿਤਸਰ ਤੇ ਮੋਹਾਲੀ ਨੂੰ, ਉਦੋਂ ਤੱਕ ਇਹ ਗੇਮ ਚੇਂਜਰ ਨਹੀਂ ਹੋਏਗੀ। ਹੁਣ ਮੈਂ ਕੱਲ੍ਹ ਸਿਵਲ ਐਵੀਏਸ਼ਨ ਮਿਨਿਸਟਰ, ਕੇਂਦਰੀ ਮੰਤਰੀ, ਉਹਨਾਂ ਤੋਂ ਟਾਈਮ ਮੰਗਿਆ, ਉਹਨਾਂ ਨੇ ਸਾਢੇ ਦੋ ਵਜੇ ਦਾ ਟਾਈਮ ਦਿੱਤਾ। ਮੈਂ ਕੱਲ੍ਹ ਉਹਨਾਂ ਨੂੰ ਜਾਤੀ ਤੌਰ 'ਤੇ ਮਿਲਾਂਗਾ ਵੀ ਇਹ ਪਹਿਲਾਂ ਤੁਸੀਂ ਇੱਕ ਚਿੱਠੀ 'ਚ ਲਿਖਦੇ ਹੋ ਪੁਆਇੰਟ ਆਫ ਕਾਲ ਅੰਮ੍ਰਿਤਸਰ ਹੈ, ਮੋਹਾਲੀ ਦਾ ਉਹ ਹੈ, ਹੁਣ ਤੁਸੀਂ ਲਿਖਦੇ ਹੋ ਬਾਈ ਇੱਦਾਂ ਦੇ, ਜੇ ਆਪਾਂ ਨੂੰ ਬਾਈਲੈਟਰਲ ਸੀਟ ਐਗਰੀਮੈਂਟ ਦੇ ਵਿੱਚ ਉਹ ਉਹ ਤਾਂ ਫਿਰ ਵੱਡੇ ਸ਼ਹਿਰਾਂ ਨੂੰ ਹੀ ਫਲਾਈਟਾਂ ਆਉਣਗੀਆਂ, ਦਿੱਲੀ, ਬੰਗਲੌਰ, ਬੰਬੇ, ਤੇ ਇਹ ਆਪਣਾ ਇਹ ਖਾਸ ਕਰਕੇ ਪੰਜਾਬੀ ਔਰ ਚਾਲੀ ਪਰਸੈਂਟ ਟ੍ਰੈਫਿਕ ਇੱਥੇ ਆ ਰਿਹਾ ਉਹਦੇ ਬਾਰੇ। ਦੂਜੀ ਜਿਹੜੀ ਜ਼ਿਆਦਾ ਚਿੰਤਾਜਨਕ ਗੱਲ ਹੈ, ਤੇ ਮੈਂ ਕਾਰਗੋ ਬਾਰੇ ਪੁੱਛਿਆ ਸੀ, ਕਿਉਂਕਿ ਆਪਣੇ ਹੁਣ ਫਰੂਟ, ਵੈਜੀਟੇਬਲ ਆਪਾਂ ਕਿਸਾਨਾਂ ਨੂੰ ਕਹੀ ਤੇ ਜਾਂਦੇ ਹਾਂ ਕਣਕ ਝੋਨਾ ਛੱਡੋ, ਇਹ ਛੱਡੋ, ਇਹਦਾ ਬੜਾ ਸਕੋਪ ਹੈ, ਲੇਕਿਨ ਅੱਜ ਉਹਨਾਂ ਨੇ ਲਿਖ ਕੇ ਦਿੱਤਾ ਜੀ ਕਾਰਗੋ ਫਲਾਈਟ ਦਾ ਤੇ ਅਖੇ ਕੋਈ ਕੋਈ ਹਜੇ ਪਲਾਨ ਹੀ ਨਹੀਂ ਹੈਗਾ। ਇਹ ਦੋ ਮੁੱਦਿਆਂ ਤੇ ਕੱਲ੍ਹ ਮੈਂ ਉਹਨਾਂ ਨੂੰ ਮਿਲਾਂਗਾ, ਕਰਾਂਗੇ। ਪਰ ਇਹਦੇ 'ਚ ਵੀ ਫਿਰ ਮੁੜ ਕੇ ਗੱਲ ਉੱਥੇ ਆ ਜਾਂਦੀ ਹੈ। ਮੈਂ ਸਾਰੇ ਐਮਪੀਜ਼ ਨੂੰ ਕਹਿੰਦਾ ਕਿ ਜਿਹੜੇ ਇਹੋ ਜਿਹੇ ਮਸਲੇ ਨੇ ਪੰਜਾਬ ਦੇ ਨਾਨ ਪੋਲੀਟੀਕਲ, ਇਹਦੇ ਤੇ ਆਪਾਂ ਇਕੱਠੇ ਹੋ ਕੇ ਮਿਲੀਏ। ਇੱਕ ਮੇਰਾ ਮਿਲਣਾ ਠੀਕ ਹੈ, ਅਸੀਂ ਤੇ ਮੈਂ ਤੇ ਜ਼ੋਰ ਲਾ ਰਿਹਾ, ਪਰ ਇੱਕ ਪੰਦਰਾਂ ਵੀਹ ਐਮਪੀ ਇਕੱਠੇ ਜਾਣ ਜਿਹੜੇ ਪੰਜਾਬ ਦੇ ਮਿਨੀਮਮ ਇਹੋ ਜਿਹੇ ਮੁੱਦੇ ਹੈ, ਇਹਦੇ 'ਚ ਕੀ ਹਰਜ ਹੈ? ਆਪਾਂ ਸਿਵਲ ਐਵੀਏਸ਼ਨ ਨੂੰ, ਫਾਈਨੈਂਸ ਮਿਨਿਸਟਰ ਨੂੰ, ਜਿਹੜੇ ਵੀ ਆਰ ਡੀ ਐਫ ਪੈਂਡਿੰਗ ਪਿਆ, ਜੋ ਵੀ ਜੋ ਵੀ ਸਾਡੇ ਪੰਜ ਸੱਤ ਮੇਜਰ ਮਸਲੇ ਨੇ, ਉਹਦੇ ਤੇ ਸਾਰੇ ਐਮਪੀਜ਼ ਨੂੰ ਇਕੱਠੇ ਹੋ ਕੇ ਜਾਣਾ ਚਾਹੀਦਾ। ਮੈਂ ਇਸ ਦੇ ਵਿੱਚ ਪੂਰਾ ਤਤਪਰ ਹਾਂ ਤੇ ਉਮੀਦ ਹੈ ਕਿ ਅਕਾਲ ਪੁਰਖ ਵਾਹਿਗੁਰੂ ਸਾਨੂੰ ਸਾਰਿਆਂ ਨੂੰ ਪੰਜਾਬ ਲਈ ਇਕੱਠੇ ਆਵਾਜ਼ ਚੁੱਕਣ ਦੇ ਵਿੱਚ ਜਿਹੜਾ ਉਹ ਆਪਣਾ ਆਸ਼ੀਰਵਾਦ ਦੇਣਗੇ। ਧੰਨਵਾਦ।
ਸੋ ਇਹ ਸਨ ਸਾਡੇ ਨਾਲ ਰਾਜ ਸਭਾ ਐਮਪੀ ਵਿਕਰਮਜੀਤ ਸਿੰਘ ਸਾਹਨੀ, ਜਿਨ੍ਹਾਂ ਨੇ ਦੋ ਕੁਐਸਚਨਸ ਕੀਤੇ ਸੀਗੇ ਪਾਰਲੀਮੈਂਟ 'ਚ ਔਰ ਉਹਨਾਂ ਦਾ ਜੋ ਜਵਾਬ ਮਿਲਿਆ, ਉਹਨਾਂ ਨੇ ਖਾਸ ਤੌਰ ਤੇ ਪੀਟੀਸੀ ਨਾਲ ਗੱਲਬਾਤ ਕਰਦੇ ਦੱਸਿਆ। ਮੈਂ ਆਕਾਸ਼ਦੀਪ ਸਿੰਘ ਦਿੱਲੀ ਤੋਂ with video journalist Kamal, P T C news ਲਈ।